ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊਜ਼ ਚੈਨਲ। ਡੇਰਾ ਬਾਬਾ ਜੋਗੀ ਪੀਰ ਚਹਿਲ ਭਵਾਨੀਗੜ੍ਹ ਵਿਖੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ 4 ਲੱਖ ਲਾਗਤ ਦੀ ਇੱਕ ਪਾਣੀ ਵਾਲੀ ਟੈਂਕੀ ਜੋ ਸਟੀਲ ਦੇ ਨਾਲ ਬਣੀ ਹੈ, ਜਿਸ ਦੇ ਵਿੱਚ ਵੀ ਅੱਗ ਬੁਝਾਊ ਯੰਤਰ ਵਗੈਰਾ ਸਾਰੇ ਫਿੱਟ ਨਜ਼ਰ ਆ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ। ਇਸ ਮੌਕੇ ਤੇ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜੋਗੀ ਪੀਰ ਬਾਬੇ ਦੇ ਅੰਦਰ ਨਤਮਸਤਕ ਹੋ ਰਹੇ ਹਨ ਅਤੇ ਇਸ ਮੌਕੇ ਤੇ ਪਹੁੰਚੇ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿਨ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਅਵਤਾਰ ਸਿੰਘ ਤਾਰੀ ਅਤੇ ਉਹਨਾਂ ਦੇ ਨਾਲ ਗੁਰਮੀਤ ਸਿੰਘ ਵੀ ਨਜ਼ਰ ਆ ਰਹੇ ਹਨ ਅਤੇ ਉਸ ਮੌਕੇ ਤੇ ਹੋਰ ਵੀ ਆਗੂ ਨਜ਼ਰ ਆ ਰਹੇ। ਉੱਥੇ ਹੀ ਜ਼ਿਲ੍ਹਾ ਟ੍ਰੇਡ ਵਿੰਗ ਵਪਾਰ ਜ਼ਿਲ੍ਹਾ ਪ੍ਰਧਾਨ ਰਾਮ ਗੋਇਲ ਅਤੇ ਉਹਨਾਂ ਦੇ ਨਾਲ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਉਹਦੇ ਨਾਲ ਕੀਪੀ ਚਹਿਲ ਅਤੇ ਹੋਰ ਆਮ ਆਦਮੀ ਪਾਰਟੀ ਦੇ ਵਰਕਰ ਵੀ ਨਜ਼ਰ ਆ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਕਾਕਾ ਰਾਮ ਅਤੇ ਹੋਰ ਵੀ ਪਾਰਟੀ ਦੇ ਆਗੂ ਸਾਹਿਬਾਨ ਪਹੁੰਚੇ ਹਨ, ਜਿੱਥੇ ਕਿ ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਇਸ ਟੈਂਕੀ ਦੇ ਲੱਗਣ ਦੇ ਨਾਲ, ਕਿਉਂਕਿ ਸ਼ਹਿਰ ਅਤੇ ਹੋਰ ਖੇਤਾਂ ਦੇ ਵਿੱਚ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਅੱਗ ਬੁਝਾਊ ਗੱਡੀਆਂ ਤੱਕ ਸੰਗਰੂਰ ਤੋਂ ਆਉਂਦੀਆਂ ਤਾਂ ਉਸ ਤੱਕ ਬਹੁਤ ਬੜਾ ਭਾਰੀ ਨੁਕਸਾਨ ਹੋ ਜਾਂਦਾ ਹੈ। ਪਰ ਇਸ ਦੇ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆਉਣ ਦੇ ਨਾਲ ਲੋਕਾਂ ਨੂੰ ਬੜੀ ਪਾਣੀ ਦੀ ਰਾਹਤ ਮਿਲੇਗੀ, ਕਿਉਂਕਿ ਇਸ ਦੇ ਨਾਲ ਜਿਵੇਂ ਕਈ ਜਗ੍ਹਾ 'ਤੇ ਲੰਗਰ ਲੱਗਦੇ ਨੇ, ਇਸ ਨੂੰ ਪਾਣੀ ਨੂੰ ਭਰ ਕੇ ਲੈ ਕੇ ਜਾਣ ਵਿੱਚ ਵੀ ਬਹੁਤ ਹੀ ਆਸਾਨ ਤਰੀਕੇ ਹਨ, ਕਿਉਂਕਿ ਇਸ ਨੂੰ ਕਦੇ ਵੀ ਲਿਜਾਇਆ ਜਾ ਸਕਦਾ ਹੈ, ਕਿਉਂਕਿ ਚਾਹੇ ਚਹਿਲਾਂ ਪੱਤੀ ਹੋਵੇ ਜਾਂ ਹੋਰ ਪੱਤੀਆਂ ਹੋਣ, ਭਵਾਨੀਗੜ੍ਹ ਸ਼ਹਿਰ ਦੇ ਵਿੱਚ ਕਿਤੇ ਵੀ ਅਗਰ ਇਹ ਪਾਣੀ ਦੀ ਟੈਂਕੀ ਲੈ ਕੇ ਲੋੜ ਪੈਂਦੀ ਹੈ ਤਾਂ ਲਿਜਾਈ ਜਾ ਸਕਦੀ ਹੈ। ਇਸ ਸਮੇਂ ਅਵਤਾਰ ਸਿੰਘ ਤਾਰੀ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਬੋਲਦੇ ਨਜ਼ਰ ਆ ਰਹੇ ਹਨ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਤੇ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ।
ਉਸ ਅੱਗ ਨੂੰ ਕਵਰ ਕਰ ਸਕੀਏ। ਤਾਂ ਸਾਡੇ ਵਲੰਟੀਅਰਾਂ ਦੀ ਬੇਨਤੀ ਨੂੰ ਮੰਨਦੇ ਹੋਏ ਬਾਈ ਜੀ ਨੇ ਇੱਕ ਉਪਰਾਲਾ ਕੀਤਾ, ਇੱਕ 5000 ਲੀਟਰ ਵਾਲਾ ਕੈਂਟਰ ਜੋ ਕਿ ਅੱਗ ਬੁਝਾਊ ਯੰਤਰ ਜੋਗੀ ਪੀਰ ਡੇਰੇ ਨੂੰ ਦੇਣ ਜਾ ਰਹੇ ਨੇ। ਅਸੀਂ ਬਾਈ ਗੁਰਮੇਲ ਸਿੰਘ ਘਰਾਚੋਂ, ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ ਅਤੇ ਸਾਡੇ ਲੋਕ ਸਭਾ ਇੰਚਾਰਜ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਪਹਿਲਾਂ ਵੀ ਲੱਗਦੇ ਆਏ ਦੂਜੀਆਂ ਸਰਕਾਰਾਂ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਪਹਿਲਾਂ ਵੀ ਬਣਦੇ ਸੀ, ਪਰ ਸਾਨੂੰ
ਜਿਨ੍ਹਾਂ ਨੂੰ ਵੀ ਲੋੜ ਹੈ, ਉਹਨਾਂ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ, ਜਿਹੜੀ ਅੱਜ ਬਾਬਾ ਜੋਗੀ ਪੀਰ ਜੀ ਨੇ ਕਿਰਪਾ ਕੀਤੀ ਹੈ ਸਾਡੇ ਬਾਈ ਗੁਰਮੇਲ ਸਿੰਘ ਜੀ ਘਰਾਚੋਂ ਚੇਅਰਮੈਨ ਤੇ, ਜਿਹੜੀ ਅੱਜ ਪਾਣੀ ਦੀ ਟੈਂਕੀ ਇੱਥੇ ਦਾਨ ਕੀਤੀ ਹੈ, ਕਿਉਂਕਿ ਜਿਹੜੇ ਸੰਤ ਹੋਇਆ ਕਰਦੇ ਨੇ, ਇਹ ਨਾ ਜਦੋਂ ਦਾਨ ਲੈਂਦੇ ਨੇ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ ਵੀ ਕੋਈ ਜੀ ਤੋਂ ਬਿਨਾਂ ਉਹਦਾ ਕੋਈ ਦਾਨ ਨਹੀਂ ਕਰ ਸਕਦਾ। ਜਿਹੜੇ ਸੰਤ ਹੁੰਦੇ ਨੇ ਨਾ, ਇਹ ਕਦੇ ਦਾਨ ਨਹੀਂ ਲੈਂਦੇ। ਇਹਨਾਂ ਤੇ ਬਹੁਤ ਵੱਡੀ ਕਿਰਪਾ ਹੋਈ ਹੈ, ਜਿਹੜੇ ਇੰਨੇ ਪਹੁੰਚੇ ਹੋਏ ਸੰਤ ਧੰਨ ਧੰਨ ਬਾਬਾ ਜੋਗੀ ਪੀਰ ਜੀ ਦੇ ਡੇਰੇ ਵਿੱਚ ਜਿਹੜੀ ਇਹਨਾਂ ਦੀ ਸੇਵਾ ਲੱਗੀ ਹੈ, ਇਹ ਕਹਿੰਦੇ ਨੇ ਵੀ ਇੱਕ ਨਹੀਂ, ਇਹ ਕੁਲਾਂ ਤਾਰ ਜਾਂਦੀ ਹੈ, ਇਹ ਕਈ ਪੀੜ੍ਹੀਆਂ ਤਾਰ ਜਾਂਦੀ ਹੈ ਜਿਹੜੀ ਇਹ ਸੇਵਾ ਹੁੰਦੀ ਹੈ। ਬੇਸ਼ੱਕ ਸੇਵਾ ਸਰਕਾਰੀ ਫੰਡ
ਜੀ ਸਾਡੀਆਂ ਮਾਵਾਂ ਭੈਣਾਂ ਪਿੰਡਾਂ 'ਚ ਵੀ ਆਉਂਦੀਆਂ ਸੀਗੀਆਂ, ਸਾਡੇ ਵੀਰ ਆਉਂਦੇ ਸੀਗੇ, ਜਦੋਂ ਬਾਜ਼ਾਰ ਜਾਂਦੇ ਸੀਗੇ ਤਾਂ ਬਾਥਰੂਮ ਦੀ ਸਮੱਸਿਆ ਆਉਂਦੀ ਸੀਗੀ। ਤਾਂ ਜਦੋਂ ਡਿਮਾਂਡ ਆਈ ਮੇਰੇ ਕੋਲ ਵੀ ਇੱਥੇ ਆਪਣੇ ਬਾਥਰੂਮ ਨਹੀਂ ਹੈਗੇ ਬਾਜ਼ਾਰ ਦੇ ਵਿੱਚ, ਤਾਂ ਮੈਂ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ 6,93,000 ਰੁਪਏ ਦਾ ਜਿਹੜਾ ਚੈੱਕ ਕੱਟ ਕੇ ਦੇ ਚੁੱਕਿਆ ਗਾ। ਬਹੁਤ ਜਲਦੀ ਬਾਥਰੂਮਾਂ ਦਾ ਵੀ ਕੰਮ ਹੋਊ। ਤੇ ਇੱਕ ਡਿਮਾਂਡ ਆਈ ਸੀਗੀ ਵੀ ਬਾਬਾ ਜੀ ਦੇ ਡੇਰੇ ਤੇ ਆਪਣੇ ਦਾ, ਕਿਉਂਕਿ ਆਪਣੀ ਜਿਹੜੀ ਸਾਧ ਸੰਗਤ ਆ ਗਈ, ਇੱਥੇ ਵੀ ਸੇਵਾ ਚੱਲਦੀ ਰਹਿੰਦੀ ਆ ਤੇ ਬਾਬਾ ਜੋਗੀ ਪੀਰ ਜੀ ਦੇ ਉੱਥੇ ਆਪਣੇ ਮੇਨ ਜਗ੍ਹਾ ਤੇ ਵੀ ਜਿਹੜੀ ਇੱਥੋਂ ਲੰਗਰ ਲੱਗਦੇ ਨੇ। ਕਿਉਂਕਿ ਮੈਂ ਤੁਹਾਡੇ ਵਿੱਚੋਂ ਹੀ ਆ, ਚਹਿਲ ਪਰਿਵਾਰ ਦੇ ਵਿੱਚੋਂ ਆ, ਤੁਹਾਡਾ ਆਪਣਾ ਬੱਚਾ, ਬਾਬਾ ਜੀ ਦਾ ਆਪਣਾ ਆਸ਼ੀਰਵਾਦ ਆ, ਕਿਉਂਕਿ ਚਹਿਲ ਪਰਿਵਾਰ ਸਾਡੇ ਬਾਬਾ ਜੀ ਦੀ ਵੰਸ਼ ਦੇ ਵਿੱਚੋਂ ਹੀ ਆਗਾ। ਤਾਂ ਮੈਂ ਕਿਹਾ ਇਸ ਤੋਂ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ ਹੋ ਸਕਦਾ। ਤਾਂ ਮੈਂ ਤੁਰੰਤ ਵੀ ਗੱਲ ਕੀਤੀ। ਤਾਂ ਅਸੀਂ ਸੋਚਿਆ ਵੀ ਜਦੋਂ ਆਪਣੇ ਪੀਣ ਵਾਲੇ ਪਾਣੀ ਦੇ ਲਈ ਟੈਂਕ ਬਣਾਉਣਾਗਾ ਤਾਂ ਆਪਾਂ ਸਟੀਲ ਦਾ ਵੀ ਬਣਾਵਾਂਗੇ ਤੇ ਉਹਦੇ ਇੱਕ ਅੱਗ ਬੁਝਾਉਣ ਵਾਲਾ ਸਿਸਟਮ ਵੀ ਲਾਵਾਂਗੇ, ਕਿਉਂਕਿ ਅਕਸਰ ਦੇਖਿਆ ਵੀ ਆਪਣੇ ਆਲੇ ਦੁਆਲੇ ਸੀਜ਼ਨ ਦੇ ਟਾਈਮ ਦੇ ਵਿੱਚ ਕਣਕਾਂ ਨੂੰ ਅਕਸਰ ਅੱਗ ਲੱਗ ਜਾਂਦੀ ਹੈਗੀ, ਪਰ ਜਦੋਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਸਾਨੂੰ ਸੰਗਰੂਰ ਤੋਂ ਲਿਆਉਣੀਆਂ ਪੈਂਦੀਆਂ ਨੇ, ਤਕਰੀਬਨ ਘੰਟਾ ਡੇਢ ਘੰਟਾ ਆਮ ਜਿਹੀ ਗੱਲ ਆ। ਸੰਦੀਪ ਨੂੰ ਫੜਾ ਦੇ।
ਕੋਈ ਨਾ ਕੋਈ ਨਾ, ਇੱਕ ਮਿੰਟ ਕਰ ਲੈ, ਛੋੜ ਕਰ ਦੇ, ਇੱਕ ਮਿੰਟ ਕਰ ਜੀ।
ਇੱਕ ਮਿੰਟ।
ਗੁਰਮੇਲ ਜੀ, ਅੱਜ ਟੈਂਕੀ ਦਿੱਤੀ ਹੈ ਭਵਾਨੀਗੜ੍ਹ ਜੋਗੀ ਪੀਰ ਜੀ ਦੇ, ਕੀ ਕਹੋਗੇ ਇਸ ਬਾਰੇ?
ਦੇਖੋ, ਇੱਥੇ ਬਾਬਾ ਜੋਗੀ ਪੀਰ ਜੀ ਦੀ ਧਰਤੀ ਹੈਗੀ, ਪਵਿੱਤਰ ਧਰਤੀ ਆ। ਇੱਥੇ ਹਰ ਸਾਲ ਬਹੁਤ ਪ੍ਰੋਗਰਾਮ ਹੁੰਦੇ ਨੇਗੇ। ਇਸ ਤੋਂ ਇਲਾਵਾ ਕਈ ਜਗ੍ਹਾ 'ਤੇ ਲੰਗਰ ਵੀ ਲਗਾਏ ਜਾਂਦੇ ਨੇਗੇ ਬਾਬਾ ਜੋਗੀ ਪੀਰ ਜੀ ਦੀ ਜਗ੍ਹਾ 'ਤੇ ਰੱਲੇ ਲਗਾਇਆ ਜਾਂਦਾ ਗਾ ਲੰਗਰ। ਇਸ ਲਈ ਪਾਣੀ ਦੇ ਪੀਣ ਦੇ ਲਈ ਕਾਫੀ ਲੋੜ ਰਹਿੰਦੀ ਸੀਗੀ ਅਤੇ ਇੱਥੋਂ ਦੇ ਜਿਹੜੇ ਸਾਡੇ ਸਾਥੀ ਨੇਗੇ, ਇਹਨਾਂ ਦੀ ਕਾਫੀ ਡਿਮਾਂਡ ਸੀ। ਇਹਨਾਂ ਨੇ ਦੱਸਿਆ ਵੀ ਸਾਨੂੰ ਟੈਂਕੀ ਦੀ ਲੋੜ ਆ, ਤਾਂ ਆਪਾਂ ਨੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਤਕਰੀਬਨ 4 ਲੱਖ ਦੀ ਕੀਮਤ ਨਾਲ ਇਹ ਜਿਹੜੀ ਅੱਗ ਬੁਝਾਉਣ ਵਾਲੀ 5000 ਲੀਟਰ ਦੀ ਸਟੀਲ ਦੀ ਟੈਂਕੀ ਵੀ ਬਣਵਾ ਕੇ ਅੱਜ ਸਪੁਰਦ ਕੀਤੀ ਹੈਗੀ।
ਤੇ ਕੈ ਲੀਟਰ ਦੀ ਟੈਂਕੀ ਹੈ ਜੀ?
ਇਹ 5000 ਲੀਟਰ ਇਹਦੀ ਇਸ ਦੀ ਕਪੈਸਿਟੀ ਆ ਅਤੇ ਇਹ ਅੱਗ ਬੁਝਾਉਣ ਦੇ ਵੀ ਕੰਮ ਆਉਂਦੀ।
ਭਵਾਨੀਗੜ੍ਹ ਸ਼ਹਿਰ ਦੇ ਵਿੱਚ ਇਹਨੂੰ ਕੋਈ ਵੀ ਵਰਤ ਸਕਦਾ ਜੀ ਗੱਲ?
ਬਿਲਕੁਲ, ਭਵਾਨੀਗੜ੍ਹ ਦੇ ਸ਼ਹਿਰ ਦੇ ਵਿੱਚ ਹੀ ਨਹੀਂ, ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ, ਕਿਉਂਕਿ ਕਾਫੀ ਵਾਰ ਦੇਖਿਆ ਆਪਾਂ ਨੇ ਅਣਸੁਖਾਵੀਆਂ ਘਟਨਾਵਾਂ ਹੋ ਜਾਂਦੀਆਂ ਨੇ, ਜਿਵੇਂ ਕਣਕਾਂ ਦੇ ਸੀਜ਼ਨ ਦੇ ਵਿੱਚ ਕਾਫੀ ਵਾਰ ਜਦੋਂ ਮਸ਼ੀਨਾਂ ਚੱਲਦੀਆਂ ਨੇ, ਚੰਗਿਆੜੀ ਪੈਦਾ ਹੋ ਕੇ ਅੱਗ ਵੀ ਲੱਗਣ ਦੀਆਂ ਘਟਨਾਵਾਂ ਹੋ ਜਾਂਦੀਆਂ ਨੇਗੀਆਂ, ਤਾਂ ਉੱਥੇ ਵੀ ਆਪਾਂ ਵਰਤ ਸਕਦੇ ਹਾਂ, ਕਿਉਂਕਿ ਇਕੱਲੇ ਇੱਥੇ ਨਹੀਂ ਆਪਾਂ ਹੋਰ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਾਫੀ ਟੈਂਕੀਆਂ ਦੇ ਰਹੇ ਹਾਂ, ਤਾਂ ਕਿ ਜਿਹੜਾ ਇਸ ਏਰੀਏ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉੱਥੇ ਤੁਰੰਤ ਅੱਗ 'ਤੇ ਕਾਬੂ ਪਾਇਆ ਜਾ ਸਕੇ।
ਬਾਜ਼ਾਰ ਦੇ ਵਿੱਚ ਇੱਕ ਬੜੀ ਬਾਥਰੂਮ ਦੀ ਲੈ ਕੇ ਪੁਰਾਣੀ ਨਗਰ ਕੌਂਸਲ 'ਚ ਬੜੀ ਮੰਗ ਹੈ ਲੋਕਾਂ ਦੀ, ਉਹਦੇ ਲਈ ਕੀ ਸਰਕਾਰ ਕਰ ਰਹੀ?
ਦੇਖੋ ਜੀ, ਇਹ ਵੀ ਮੰਗ ਆਈ ਸੀ, ਕਿਉਂਕਿ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇਗੀਆਂ ਪਿੰਡਾਂ ਦੇ ਵਿੱਚੋਂ ਜਦੋਂ ਆਉਂਦੀਆਂ ਨੇ ਕਾਫੀ ਸਮਾਂ ਲੱਗ ਜਾਂਦਾ ਅਤੇ ਬਾਥਰੂਮਾਂ ਦੀ ਕਾਫੀ ਦਿੱਕਤ ਆ ਰਹੀ ਸੀਗੀ, ਅਤੇ ਸਾਡੇ ਬਲਾਕ ਪ੍ਰਧਾਨਾਂ ਨੇ ਵੀ ਇਸ ਬਾਰੇ ਮੈਨੂੰ ਜਾਣੂ ਕਰਵਾਇਆ, ਤਾਂ ਮੈਂ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ 6,93,000 ਦੀ ਜਿਹੜੀ ਗ੍ਰਾਂਟ ਹੈਗੀ ਉਹ PWD ਮਹਿਕਮੇ ਨੂੰ ਜਾਰੀ ਕਰ ਚੁੱਕਾਂਗਾ ਅਤੇ ਬਹੁਤ ਜਲਦੀ ਟੈਂਡਰ ਲੱਗ ਜੂਗਾ ਅਤੇ ਉਸ ਤੋਂ ਬਾਅਦ ਟੈਂਡਰ ਲੱਗਣ ਤੋਂ ਬਾਅਦ ਜਲਦੀ ਹੀ ਨਵੇਂ ਬਾਥਰੂਮਾਂ ਬਣਾਉਣ ਦਾ ਕੰਮ ਜਿਹੜਾ ਉਹ ਸਟਾਰਟ ਹੋ ਜੂਗਾ।
ਸਰਕਾਰ ਦੀ ਬਲਾਕ ਸਮਿਤੀ ਦੀ ਚੋਣ ਬਹੁਤ ਨਜ਼ਦੀਕ ਆ ਰਹੀ ਹੈ, ਉਹਦੇ ਲਈ ਕੀ ਤਿਆਰੀਆਂ ਨੇ?
ਦੇਖੋ, ਬਲਾਕ ਸਮਿਤੀ ਦੀ ਚੋਣ ਬਿਲਕੁਲ ਨੇੜੇ ਆ, 1-2 ਮਹੀਨਿਆਂ ਦੇ ਵਿੱਚ ਆ ਜਾਣੀ ਹੈਗੀ। ਉਸ ਦੇ ਲਈ ਪਾਰਟੀ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇਗੇ। ਜਿਹੜੇ ਵਰਕਰਾਂ ਨੂੰ ਅਸੀਂ ਇਲੈਕਸ਼ਨ ਲੜਾਉਣੀ ਹੈਗੀ, ਉਹਨਾਂ ਦੀ ਵੀ ਚੋਣ ਕੀਤੀ ਜਾਣੀ ਹੈਗੀ ਅਤੇ ਬਹੁਤ ਜਲਦੀ ਪਾਰਟੀ ਵਧੀਆ ਮਤਲਬ ਕਿ ਚੋਣ ਜਿੱਤ ਕੇ ਆਪਦੇ ਨੁਮਾਇੰਦੇ ਜਿਤਾਊਗੀ।
ਸਰਕਾਰ ਦੀ ਪਹਿਲਾਂ ਟੋਲ ਰੀਤੀ ਦੀ ਭ੍ਰਿਸ਼ਟਾਚਾਰ ਰਹਿਤ, ਲੋਕਾਂ ਦਾ ਬਦਲਾਅ, ਲੋਕਾਂ ਨਾਲ ਜੁੜਨਾ, ਕੀ ਮੁੱਦੇ ਲੈ ਕੇ ਇਸ ਵਾਰ ਚੱਲੋਗੇ ਬਲਾਕ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ?
ਬਿਲਕੁਲ ਜੀ, ਦੇਖੋ ਜਿਸ ਤਰ੍ਹਾਂ ਮਾਨ ਸਾਹਿਬ ਨੇ ਇੱਕ ਨੀਤੀ ਲੈ ਕੇ ਚੱਲੇ ਸੀ ਵੀ ਜਿਹੜਾ ਲੋਕਾਂ ਦਾ ਪੈਸਾ ਉਹ ਲੋਕਾਂ ਦੇ ਲੱਗਣਾ ਚਾਹੀਦਾ ਅਤੇ ਜਿਹੜੀ ਕਰਪਸ਼ਨ ਆ ਉਹ ਖਤਮ ਹੋਣੀ ਚਾਹੀਦੀ ਆ, ਅਤੇ ਮਾਨ ਸਾਹਿਬ ਲਗਾਤਾਰ ਵਧੀਆ ਕੰਮ ਕਰ ਰਹੇ ਨੇ, ਤੇ ਪਰ ਉਹਨਾਂ ਨੂੰ ਨੀਚੇ ਲੈਵਲ ਤੱਕ ਵੀ, ਜਿਵੇਂ ਸਰਪੰਚ ਹੋ ਗਏ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਬਲਾਕ ਸਮਿਤੀ, ਇੱਥੇ ਵੀ ਵਧੀਆ ਨੁਮਾਇੰਦੇ ਜੇਕਰ ਅਸੀਂ ਲੈ ਕੇ ਆਵਾਂਗੇ ਤਾਂ ਕਿ ਜਿਹੜਾ ਲੋਕਾਂ ਦਾ ਪੈਸਾ ਹੈਗਾ ਲੋਕਾਂ ਤੱਕ ਸਹੀ ਤਰੀਕੇ ਦੇ ਨਾਲ ਲੱਗ ਸਕੇ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਸਰਕਾਰ ਨੂੰ ਦੂਜੇ ਪਾਰਟੀਆਂ ਵੀ ਘੇਰਦੀਆਂ ਨੇ। ਨਸ਼ੇ ਦਾ ਮੁੱਦਾ ਕਿ ਪੰਜਾਬ 'ਚ ਸਭ ਤੋਂ ਵੱਡਾ ਮੇਨ ਮੁੱਦਾ ਬਣ ਚੁੱਕਿਆ ਭ੍ਰਿਸ਼ਟਾਚਾਰ ਤੋਂ ਬਾਅਦ, ਕਿਵੇਂ ਦੇਖਦੇ ਹੋ?
ਦੇਖੋ, ਨਸ਼ੇ ਦੇ ਮੁੱਦੇ 'ਤੇ ਸਰਕਾਰ ਬਹੁਤ ਸੰਜੀਦਾ ਗੀ ਅਤੇ ਲਗਾਤਾਰ ਸਾਡੇ ਵਲੰਟੀਅਰ ਉਹਨਾਂ ਦਾ ਸਾਥ ਲੈ ਕੇ ਪਿੰਡਾਂ ਦੇ ਵਿੱਚ ਕਮੇਟੀਆਂ ਵੀ ਬਣ ਰਹੀਆਂ ਨੇਗੀਆਂ। ਜਿਹੜਾ ਨਸ਼ਾ ਗਾ ਤਕਰੀਬਨ 70-80% ਤੱਕ ਜਿਹੜਾ ਉਸ 'ਤੇ ਕੰਟਰੋਲ ਕੀਤਾ ਜਾ ਚੁੱਕਾ। ਅੱਗੇ ਵੀ ਇਸੇ ਤਰੀਕੇ ਨਾਲ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਤੇ FIR ਦਰਜ ਹੋ ਰਹੀਆਂ ਨੇ, ਜੇਲ੍ਹਾਂ ਦੇ ਵਿੱਚ ਭੇਜੇ ਜਾ ਰਹੇ ਨੇ। ਵੱਡੇ ਤੋਂ ਵੱਡੇ ਜਿਹੜਾ ਨਸ਼ਾ ਤਸਕਰ ਤੇ ਜਿਨ੍ਹਾਂ ਨੂੰ ਕੋਈ ਹੱਥ ਨਹੀਂ ਪਾਉਂਦਾ ਸੀ, ਉਹ ਵੀ ਜੇਲ੍ਹਾਂ ਦੇ ਵਿੱਚ ਭੇਜੇ ਜਾ ਚੁੱਕੇ ਨੇਗੇ। ਤੇ ਇਸ ਤਰੀਕੇ ਨਾਲ ਪਹਿਲਾਂ ਤੁਸੀਂ ਦੇਖੋਗੇ ਆਮ ਅਖਬਾਰਾਂ ਦੇ ਵਿੱਚ, ਇਹਨੂੰ 8-10 ਸਾਲ ਤੁਸੀਂ ਪਹਿਲਾਂ ਦੇਖੋਗੇ ਵੀ ਹਰ ਦਿਨ ਤਕਰੀਬਨ ਐਵਰੇਜ ਚਾਰ ਨੌਜਵਾਨਾਂ ਦੀ ਜਿਹੜੀ ਨਸ਼ੇ ਦੇ ਨਾਲ, ਓਵਰਡੋਜ਼ ਨਾਲ ਮੌਤ ਹੋ ਜਾਂਦੀ ਸੀਗੀ। ਤਾਂ ਇਹਨੂੰ ਕਾਫੀ ਹੱਦ ਤੱਕ ਦੇਖੋ, ਜੇ ਮੈਂ ਕਹਾਂ ਬਿਲਕੁਲ 100% ਖਤਮ ਹੋ ਗਿਆ, ਹਾਲ 100% ਖਤਮ ਹੋਣ ਨੂੰ ਥੋੜ੍ਹਾ ਸਮਾਂ ਹੋਰ ਲੱਗੂਗਾ, ਪਰ ਕਾਫੀ ਹੱਦ ਤੱਕ ਇਸ ਤੇ ਕੰਟਰੋਲ ਹੋਇਆ।
ਸਾਬਕਾ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ।
ਆਪਣੇ ਜੋਗੀ ਪੀਰਾਂ ਤੇ ਅੱਜ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਾਹਿਬ ਵੱਲੋਂ ਟੈਂਕੀ ਦਿੱਤੀ ਗਈ ਹੈ ਤੇ ਉੱਪਰ ਅੱਗ ਬੁਝਾਊ ਦਾ ਪ੍ਰਬੰਧ ਵੀ ਲੱਗਿਆ ਹੈ ਤੇ ਉਹ ਵੀ ਪਾਣੀ ਵਰਤਣ ਦੇ ਲਈ ਵੀ ਬਣਾਈ ਗਈ ਹੈ, ਕੀ ਕਹੋਗੇ?
ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਧੰਨ ਧੰਨ ਬਾਬਾ ਜੋਗੀ ਪੀਰ ਜੀ ਦਾ, ਜਿਨ੍ਹਾਂ ਦੀ ਅੱਗੇ ਬੰਸ ਚੋਂ, ਕਿਉਂ ਕਿ ਬਾਈ ਗੁਰਮੇਲ ਸਿੰਘ ਘਰਾਚੋਂ ਚੇਅਰਮੈਨ, ਇਹ ਵੀ ਇੱਕ ਚਹਿਲ ਪਰਿਵਾਰ ਚੋਂ ਨੇ। ਬਾਬਾ ਜੀ ਨੇ ਆਪਦੇ ਚਹਿਲ ਗੋਤ ਦੇ ਵਿੱਚੋਂ ਵੱਡਾ ਮਾਣ ਦਿੱਤਾ ਆਪਦੇ ਬੱਚੇ ਨੂੰ, ਜਿਨ੍ਹਾਂ ਨੂੰ ਮਾਣ ਮਿਲਿਆ ਤਾਂ ਅੱਜ ਇਹ ਸਾਡੇ ਵਿੱਚ ਆ ਕੇ ਇਹਨਾਂ ਨੇ ਟੈਂਕੀ ਦਿੱਤੀ। ਬਾਬਾ ਜੀ ਦਾ ਬੜਾ ਧੰਨਵਾਦ ਕਰਦੇ ਹਾਂ ਅਸੀਂ ਵੀ ਇਹੋ ਜਿਹੇ ਵਧੀਆ ਜਿਹੜੇ ਚੇਅਰਮੈਨ ਨੇ, ਇਹਨਾਂ ਤੇ ਹੱਥ ਰੱਖਿਆ ਜਾਵੇ। ਇਹਨਾਂ ਨੇ 5000 ਲੀਟਰ ਦੀ ਜਿਹੜੀ ਟੈਂਕੀ ਦਿੱਤੀ, ਬੜੀ ਮੰਗ ਸੀਗੀ ਤੇ ਸਾਡੇ ਹਲਕੇ ਨੂੰ ਵੀ ਮੰਗ ਸੀ, ਸਾਡੇ ਮੁਹੱਲੇ ਨੂੰ ਵੀ ਮੰਗ ਸੀ। ਕਈ ਵਾਰ ਬਾਜ਼ਾਰ ਦੇ ਵਿੱਚ ਵੀ ਅੱਗ ਲੱਗੀ, ਕਈ ਘਟਨਾ ਹੋਈਆਂ। ਜਦ ਨੂੰ ਪਾਣੀ ਵਾਲੀ ਗੱਡੀ ਆਉਂਦੀ ਸੀ ਸੰਗਰੂਰ ਤੋਂ, ਉਦੋਂ ਨੂੰ ਦੁਕਾਨਾਂ ਖਤਮ ਹੋਈਆਂ ਨੇਗੀਆਂ। ਇੱਥੇ ਸਾਡੇ ਲਾਗੇ ਤੂਰ ਪੱਤੀ ਵੀ ਪੈ ਗਈ, ਸਾਡੀ ਆਪਣੀ ਚਹਿਲਾਂ ਪੱਤੀ ਹੋ ਗਈ, ਮਾਹੀਆਂ ਪੱਤੀ ਹੋ ਗਈ। ਤਿੰਨ ਜਗ੍ਹਾ ਦੇ ਉੱਪਰ ਬਜ਼ੁਰਗ ਬੈਠੇ ਰਹਿੰਦੇ ਨੇ, ਮੁੰਡੇ ਬੈਠੇ ਰਹਿੰਦੇ ਨੇ। ਕਿਤੇ ਵੀ ਕੋਈ ਘਟਨਾ ਹੁੰਦੀ ਹੈ ਤਾਂ ਇੱਥੋਂ ਫੌਰਨ ਆ ਕੇ ਟੈਂਕੀ ਲਿਜਾ ਕੇ ਅੱਗ ਬੁਝਾਉਣ ਦਾ ਪ੍ਰਬੰਧ ਕੀਤਾ ਜਾ ਸਕਦਾ ਹੈ। ਬਾਕੀ ਸਾਡੀ ਚਹਿਲਾਂ ਪੱਤੀ ਦੇ ਲੰਗਰ ਵੀ ਲੱਗਦੇ ਨੇ, ਜਿਵੇਂ ਜੋਗੀ ਪੀਰ ਲੱਗਦਾ ਹੈ, ਫਤਿਹਗੜ੍ਹ ਸਾਹਿਬ ਲੱਗਦਾ ਹੈ, ਉਹਨਾਂ ਜਗ੍ਹਾ 'ਤੇ ਵੀ ਇਹ ਟੈਂਕੀ ਕੰਮ ਦੇਊਗੀ। ਬਾਕੀ ਅਸੀਂ ਗੁਰਮੇਲ ਸਿੰਘ ਘਰਾਚੋਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।